ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Live Punjabi TV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ ਪਰਮਾਰ। ਅਹਿਮ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਸਰਕਾਰ ਹੁਣ ਵੱਡਾ ਐਕਸ਼ਨ ਲਵੇਗੀ। ਉਹਨਾਂ ਰਸੂਖਦਾਰਾਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਝਟਕਾ ਲੱਗੇਗਾ ਜੋ ਪੰਚਾਇਤੀ ਜ਼ਮੀਨਾਂ ਤੇ ਕਬਜ਼ਾ ਕਰੀ ਬੈਠੇ ਨੇ, ਜੋ ਉਹਨਾਂ ਜ਼ਮੀਨਾਂ ਤੇ ਵੀਆਈਪੀ ਫਾਰਮ ਹਾਊਸ ਜਾਂ ਫਿਰ ਕੋਠੀਆਂ ਬਣਾ ਦਿੱਤੀਆਂ ਗਈਆਂ ਨੇ। ਉਹਨਾਂ ਲੋਕਾਂ ਤੇ ਪੰਜਾਬ ਸਰਕਾਰ ਹੁਣ ਵੱਡਾ ਐਕਸ਼ਨ ਕਰ ਸਕਦੀ ਹੈ। ਸ਼ਾਮਲਾਟ ਜ਼ਮੀਨ ਉੱਤੇ ਜਿਹੜੇ ਬਣੇ ਹੋਏ ਵੀਆਈਪੀ ਫਾਰਮ ਹਾਊਸ ਤੇ ਕੋਠੀਆਂ ਜਿਹੜੀਆਂ ਨੇ, ਉਹ ਹੁਣ ਡਿੱਗਣਗੀਆਂ। ਡਿਪਟੀ ਕਮਿਸ਼ਨਰਾਂ ਨੂੰ ਲਿਖਤੀ ਰੂਪ ਦੇ ਵਿੱਚ ਆਰਡਰ ਵੀ ਜਾਰੀ ਕਰ ਦਿੱਤੇ ਗਏ ਨੇ ਕਿ ਸ਼ਾਮਲਾਟ ਦੀਆਂ ਜ਼ਮੀਨਾਂ ਦੀ ਮਲਕੀਅਤ ਗ੍ਰਾਮ ਪੰਚਾਇਤਾਂ ਦੇ ਨਾਮ ਕਰ ਦਿੱਤੀ ਜਾਵੇ। ਤਾਂ ਪੰਜਾਬ ਸਰਕਾਰ ਵੱਲੋਂ ਇਹ ਵੱਡਾ ਫੈਸਲਾ ਜਿਹੜਾ ਆ ਕੀਤਾ ਗਿਆ ਹੈ। ਜਾਣਕਾਰੀ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਸੱਤਾ ਸੰਭਾਲਦੀ ਹੈ, ਤਾਂ ਉਦੋਂ ਤੋਂ ਹੀ ਪਿੰਡ ਦੀਆਂ ਜ਼ਮੀਨਾਂ, ਪੰਚਾਇਤੀ ਜ਼ਮੀਨਾਂ ਕਬਜ਼ੇ ਹੇਠ ਸੀ। ਉਹਨਾਂ ਨੂੰ ਛੁਡਵਾਉਣ ਦੀ ਮੁਹਿੰਮ ਛੇੜੀ ਗਈ। ਪੰਚਾਇਤ ਮੰਤਰੀ ਕੁਲਦੀਪ ਧਾਲੀਵਾਲ ਲਗਾਤਾਰ ਸਰਗਰਮ ਹੁੰਦੇ ਨਜ਼ਰ ਆਏ। ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਕਿੰਨੇ ਏਕੜ ਜ਼ਮੀਨ ਜਿਹੜੀ ਹੈ ਪੰਜਾਬ ਦੇ ਕਬਜ਼ੇ ਤੋਂ ਛੁਡਵਾ ਲਈ ਗਈ ਹੈ ਤੇ ਹੁਣ ਪੰਜਾਬ ਸਰਕਾਰ ਵੱਲੋਂ ਸਿੱਧੇ ਤੌਰ ਤੇ ਉਹਨਾਂ ਲੋਕਾਂ ਤੇ ਨਿਸ਼ਾਨਾ ਸਾਧਿਆ ਗਿਆ ਹੈ ਜਿਹੜੇ ਲੋਕ ਪੰਚਾਇਤੀ ਜ਼ਮੀਨ ਦੇ ਮਾਲਕ ਬਣੀ ਬੈਠੇ ਨੇ। ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਜੇ ਕਿਸੇ ਨੇ ਵੀ ਪਿੰਡ ਦੀ ਕੋਈ ਪੰਚਾਇਤੀ ਜ਼ਮੀਨ ਹੈ, ਤਾਂ ਉਸ ਜ਼ਮੀਨ ਦਾ ਮਾਲਕ ਉਸ ਜ਼ਮੀਨ ਨੂੰ ਗ੍ਰਾਮ ਪੰਚਾਇਤ ਦੇ ਨਾਮ ਜਿਹੜਾ ਆ ਕੀਤਾ ਜਾਵੇ, ਕਿਉਂਕਿ ਪੰਚਾਇਤੀ ਜ਼ਮੀਨਾਂ ਦੀ ਮਲਕੀਅਤ ਸਿੱਧੇ ਤੌਰ ਤੇ ਸਿਰਫ ਗ੍ਰਾਮ ਪੰਚਾਇਤ ਦੇ ਨਾਮ ਹੋਵੇਗੀ, ਨਾ ਕਿ ਕਿਸੇ ਨਿੱਜੀ ਸ਼ਖਸ ਦੇ ਨਾਮ। ਤੇ ਜੇ ਇਹਨਾਂ ਜ਼ਮੀਨਾਂ ਦੇ ਉੱਤੇ ਕੋਈ ਵੀਆਈਪੀ ਫਾਰਮ ਹਾਊਸ ਜਾਂ ਫਿਰ ਕੋਠੀਆਂ ਬਣੀਆਂ ਹੋਈਆਂ ਨੇ, ਤਾਂ ਉਸ ਨੂੰ ਵੀ ਢਾਹਿਆ ਜਾਵੇਗਾ। ਡਿਪਟੀ ਕਮਿਸ਼ਨਰਾਂ ਨੂੰ ਇਸ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਪੰਜਾਬ ਭਰ ਵਿੱਚ ਇਹ ਹੁਕਮ ਜਿਹੜੇ ਆ ਜਾਰੀ ਕੀਤੇ ਗਏ ਨੇ ਕਿ ਅਜਿਹੀਆਂ ਜ਼ਮੀਨਾਂ ਦੀ ਮਲਕੀਅਤ ਗ੍ਰਾਮ ਪੰਚਾਇਤ ਦੇ ਨਾਮ ਲਗਾਈ ਜਾਵੇ। ਜੇ ਗੱਲ ਕਰੀਏ ਤਾਂ ਪਹਿਲਾਂ ਵੀ ਮੋਹਾਲੀ ਦੇ ਇਰਦ-ਗਿਰਦ ਸਰਕਾਰੀ ਜ਼ਮੀਨ, ਪੰਚਾਇਤੀ ਜ਼ਮੀਨਾਂ ਤੇ ਬਣੇ ਵੀਆਈਪੀ ਫਾਰਮ ਹਾਊਸ ਨੂੰ ਲੈ ਕੇ ਪਹਿਲਾਂ ਵੀ ਚਰਚਾ ਛਿੜੀ ਸੀ, ਤਾਂ ਹੁਣ ਉਹਨਾਂ ਰਸੂਖਦਾਰਾਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਉੱਥੇ ਹੀ ਚੱਕਬੰਦੀ ਵਿਭਾਗ ਦੀ ਕਾਰਗੁਜ਼ਾਰੀ ਉੱਤੇ ਵੀ ਜਿਹੜੇ ਆ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਨਾਲ ਇੱਕ ਸਾਜ਼ਿਸ਼ ਦੇ ਤਹਿਤ ਪਿਛਲੀਆਂ ਸਰਕਾਰਾਂ ਵੇਲੇ ਵਿਭਾਗ ਵੱਲੋਂ ਹੀ ਸਰਕਾਰੀ ਜ਼ਮੀਨਾਂ ਦੀ ਮਲਕੀਅਤ ਨਿੱਜੀ ਮਾਲਕਾਂ ਦੇ ਨਾਮ ਲਗਾ ਦਿੱਤੀ ਗਈ। ਜੋ ਪਹਿਲਾਂ ਹੋਇਆ ਸੀ, ਉਸ ਨੂੰ ਹੁਣ ਬਦਲਣ ਦੀ ਤਿਆਰੀ ਵਿੱਚ ਹੈ ਪੰਜਾਬ ਸਰਕਾਰ। ਇਹਨਾਂ ਜ਼ਮੀਨਾਂ ਦੀ ਮਲਕੀਅਤ ਇੱਕ ਵਾਰ ਫਿਰ ਤੋਂ ਗ੍ਰਾਮ ਪੰਚਾਇਤ ਨੂੰ ਦਿੱਤੀ ਜਾਵੇਗੀ। ਇਸ ਦੇ ਹੁਕਮ ਜਾਰੀ ਹੋ ਗਏ ਨੇ ਤੇ ਸਰਵੇ ਵੀ ਕੀਤਾ ਗਿਆ ਸੀ ਕਿ ਕਿੰਨੀ ਜ਼ਮੀਨ ਹੈ ਜੋ ਸ਼ਾਮਲਾਟ ਦੀ ਜ਼ਮੀਨ ਹੈ ਜੋ ਕਿਸੇ ਨਿੱਜੀ ਸ਼ਖਸ ਦੇ ਕੋਲ ਹੈ ਜਾਂ ਫਿਰ ਕਹਿ ਲਈਏ ਕਿ ਕਬਜ਼ੇ ਅਧੀਨ ਹੈ। ਤਾਂ ਜੋ ਸਰਵੇ ਕੀਤਾ ਗਿਆ ਸੀ, ਉਸ ਉੱਪਰ ਵੀ ਐਕਸ਼ਨ ਕੀਤਾ ਜਾਵੇਗਾ ਤੇ ਜਿੱਥੇ ਵੀ ਪੰਚਾਇਤੀ ਜ਼ਮੀਨ ਕਿਸੇ ਨਿੱਜੀ ਮਾਲਕ ਦੇ ਹੇਠ ਪਾਈ ਗਈ, ਤਾਂ ਉਸ ਤੋਂ ਉਸ ਦੀ ਮਲਕੀਅਤ ਲੈ ਕੇ ਗ੍ਰਾਮ ਪੰਚਾਇਤਾਂ ਦੇ ਨਾਮ ਕਰ ਦਿੱਤੀ ਜਾਵੇਗੀ। ਤੇ ਇਹਨਾਂ ਜ਼ਮੀਨਾਂ ਉੱਤੇ ਜਿਹੜੇ ਵੀਆਈਪੀ ਫਾਰਮ ਹਾਊਸ ਨੇ ਜਾਂ ਫਿਰ ਕੋਠੀਆਂ ਨੇ, ਉਹਨਾਂ ਉੱਤੇ ਵੀ ਹੁਣ ਐਕਸ਼ਨ ਹੁੰਦਾ ਹੋਇਆ ਨਜ਼ਰ ਆਵੇਗਾ। ਇਹ ਕੋਠੀਆਂ ਜਿਹੜੀਆਂ ਡਿੱਗਣਗੀਆਂ। ਜਿਹੜਾ ਐਕਸ਼ਨ ਪੰਜਾਬ ਸਰਕਾਰ ਵੱਲੋਂ ਲਿਆ ਗਿਆ ਹੈ, ਇਹ ਐਕਸ਼ਨ ਕੁਲਦੀਪ ਧਾਲੀਵਾਲ ਦੀ ਮੁਹਿੰਮ ਅੰਦਰ ਹੀ ਹੁੰਦਾ ਹੋਇਆ ਨਜ਼ਰ ਆਵੇਗਾ। ਇਹਨਾਂ ਜ਼ਮੀਨਾਂ ਉੱਤੇ ਜਿਨ੍ਹਾਂ ਰਸੂਖਦਾਰਾਂ ਨੇ ਆਪਣੀਆਂ ਵੀਆਈਪੀ ਫਾਰਮ ਹਾਊਸ ਜਾਂ ਫਿਰ ਕੋਠੀਆਂ ਬਣਾਈਆਂ ਹੋਈਆਂ ਨੇ, ਉਹ ਕੋਠੀਆਂ ਵੀ ਢਹਿਣਗੀਆਂ, ਜਿਸ ਦੇ ਚਲਦਿਆਂ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਹੋਇਆ ਇਹ ਐਕਸ਼ਨ ਉਹਨਾਂ ਰਸੂਖਦਾਰਾਂ ਲਈ, ਉਹਨਾਂ ਲੋਕਾਂ ਲਈ ਇੱਕ ਵੱਡਾ ਝਟਕਾ ਹੋ ਸਕਦਾ ਹੈ। ਦੇਸ਼ ਦੁਨੀਆ ਨਾਲ ਜੁੜੀ ਹਰ update ਲਈ ਦੇਖਦੇ ਰਹੋ live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।